ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ YouTube channel Brar Jersey farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਅੱਜ ਬਾਈ ਜੀ ਆਪਾਂ ਦੂਜਾ ਸੂਆ ਵੈੜ ਆ, ਤਾਜੀ ਸੂਣ ਵਾਲੀ, ਹਫਤਾ ਬਾਕੀ ਹੈ ਜੀ। ਰੀਜਨਲ ਦੂਜਾ ਸੂਆ ਬਾਈ, ਛੇ ਦੰਦ ਆ। ਜਾਤ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਈ, ਪੂਰੀ ਜਾਤ ਵਾਲੀ ਹੈ, ਫਿਟਿੰਗ ਵਾਲਾ ਲੇਵਾ, ਬਿਲਕੁਲ ਫਸਮੇ ਅਡਰ ਦੀ ਹੈ। ਵੀਹ ਬਾਈ ਲੀਟਰ ਦੁੱਧ ਆਰਾਮ ਨਾਲ ਪਾ ਦੇਣਾ ਜੀ ਇਹਨੇ। ਸ਼ਹਿਰ ਆਪਣਾ ਜੈਤੋ ਆ ਜੀ, ਜ਼ਿਲ੍ਹਾ ਫਰੀਦਕੋਟ। ਜੈਤੋ ਆ ਕੇ ਬਾਜਾਖਾਨਾ ਰੋਡ 'ਤੇ ਆਪਣਾ ਘਰ ਆ ਬਾਈ ਜੀ। ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ, ਜਿਹਨੇ ਬਾਈ ਨੇ ਵੈੜ ਖਰੀਦਣੀ ਹੋਵੇ ਆਪਣਾ ਸੰਪਰਕ ਕਰ ਸਕਦਾ ਜੀ। ਐਚ ਐਫ ਵੈੜ ਆ ਬਾਈ ਜੀ, ਪੂਰੀ ਜਾਤ ਕੁਆਲਿਟੀ ਚੈੱਕ ਕਰ ਸਕਦੇ ਹੋ, ਫਿਕਸ ਅਡਰ ਆ ਬਿਲਕੁਲ। ਅਤੇ ਮੁੱਲ ਵੀਰੇ ਇਹਦਾ ਅਠਾਹਠ ਹਜ਼ਾਰ ਰੁਪਈਆ ਅਤੇ ਪੈਂਹਠ ਹਜ਼ਾਰ ਦੀ ਜੱਸਨ ਹੋਵੇ, ਜਿਹਨੇ ਵੀ ਲੈਣੀ ਹੋਵੇ। ਮੁੱਲ ਆਪਾਂ ਵਿੱਚ ਦੱਸਾਂਗੇ ਵੀਡੀਓ ਦੇ, ਪੈਂਹਠ ਹਜ਼ਾਰ ਰੁਪਏ ਦੀ ਜੱਸਨ ਹੋਵੇ। ਇੱਕ ਵਾਰ ਬਾਈ ਜੀ ਦੁਬਾਰਾ ਬੇਨਤੀ ਕਰਦੇ, ਜਿਹਨੇ ਵੀ ਵੈੜ ਲੈਣੀ ਹੋਵੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।